ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ? ਸੋ ਦੋਸਤੋ, ਸਾਰਿਆਂ ਨੂੰ ਪਹਿਲਾਂ ਤੁਹਾਡਾ ਸਵਾਗਤ ਆ ਸਾਡੇ ਵਲੌਗ ਦੇ ਵਿੱਚ। ਬਹੁਤ ਬਹੁਤ ਸਵਾਗਤ ਆ, ਦਿਲੋਂ ਸਵਾਗਤ ਆ। ਤੁਸੀਂ ਸਾਨੂੰ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਸਾਡੇ ਤੇ ਅਹਿਸਾਨ ਕਰੋ ਕਿ ਸਾਡੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ।
ਸ਼ੇਅਰ, ਸਾਨੂੰ ਤੁਹਾਡੀ ਸਪੋਰਟ ਚਾਹੀਦੀ ਆ, ਸਾਡੀਆਂ ਵੀਡੀਓ ਸ਼ੇਅਰ ਕਰੋ।
ਸੋ ਕਿਉਂਕਿ ਦੇਖੋ, ਅਸੀਂ ਜਦੋਂ ਸਾਡੀ ਕੋਈ ਵੀਡੀਓ ਸ਼ੇਅਰ ਕਰਦਾ ਜਾਂ ਵੀਡੀਓ ਲਾਈਕ ਕਰਦਾ ਤੇ ਸਾਡਾ ਹੌਸਲਾ ਬਹੁਤ ਵੱਧਦਾ ਆ, ਸਾਨੂੰ ਹੌਸਲਾ ਅਫਜ਼ਾਈ ਮਿਲਦੀ ਆ ਕਿ ਅਸੀਂ ਹੋਰ ਵੀ ਚੰਗੀਆਂ ਚੰਗੀਆਂ ਆਪਣੇ ਵਲੌਗ ਤੁਹਾਡੇ ਲਈ ਲੈ ਕੇ ਆਈਏ। ਕਰੋ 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 ਪ੍ਰੈਕਟਿਸ, ਸ਼ਾਬਾਸ਼। ਤਾਨਪੁਰਾ ਲਗਾਇਆ ਹੋਇਆ ਇਹਨਾਂ ਨੇ, ਆ ਦੇਖੋ। ਚਾਹ ਰੱਖ ਦਿੱਤੀ ਆ, ਮੈਂ ਚਾਹ ਬਣਾ ਰਿਹਾ ਸੀ, ਸਵੇਰ ਦਾ ਸਮਾਂ ਵਾ ਤੇ ਮੈਡਮ ਜੀ ਬਰਤਨ ਧੋ ਰਹੇ ਆ। ਬਰਤਨ ਵੀ ਤੁਹਾਨੂੰ ਪਤਾ ਬਹੁਤ ਜ਼ਰੂਰੀ ਹੈ ਧੋਣੇ। ਸੋ ਦੋਸਤੋ, ਅੱਜ ਸਟੂਡੀਓ ਜਾਣਾ ਵਾ ਤੇ ਸਟੂਡੀਓ ਜਾ ਕੇ ਜਿਹੜੀ ਗੱਲਬਾਤ ਕਰਾਂਗੇ ਉਹ ਫਿਰ ਤੁਹਾਨੂੰ ਦੱਸਦੇ ਆ। ਇੱਕ ਨਵਾਂ ਕੰਮ ਆਪਣੇ ਕੋਲ ਆਇਆ ਵਾ ਤੇ ਉਹਨਾਂ ਨਾਲ ਤੁਹਾਨੂੰ ਮਿਲਾਉਣਾ ਵਾ ਆਪਾਂ, ਤੇ ਫਿਰ ਸਟੂਡੀਓ ਜਾ ਕੇ ਤੁਹਾਨੂੰ ਸਾਰਾ ਗੱਲਬਾਤ ਕਰਦੇ। ਆਪਾਂ ਲੱਗੇ ਆ ਚਾਹ ਪੀਣ। ਆ ਦੇਖੋ, ਚਾਹ ਆ ਚੁੱਕੀ ਆ, ਨਾਲ ਭੁਜੀਆ ਆ ਤੇ ਨਾਲ ਬਿਸਕਿਟਸ ਨੇ ਤੇ ਸਾਰੀ ਫੈਮਿਲੀ ਬਹਿ ਕੇ ਆਪਾਂ ਇਸ ਤਰ੍ਹਾਂ ਹੀ ਚਾਹ ਪੀਂਦੇ ਆ ਸਵੇਰ ਸਵੇਰ। ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਹੀ ਸਵੇਰੇ ਇਕੱਠੇ ਬੈਠ ਕੇ ਚਾਹ ਪੀਂਦੇ ਹੋ? ਜ਼ਰੂਰ ਦੱਸਿਓ ਕਮੈਂਟ ਵਿੱਚ ਕਿ ਤੁਸੀਂ ਕਿਸ ਤਰ੍ਹਾਂ ਚਾਹ ਪੀਂਦੇ ਸਵੇਰੇ ਸਵੇਰੇ ਆਪਣੇ ਘਰੇ ਬੈਠ ਕੇ, ਇਕੱਠੇ ਪੀਂਦੇ ਜਾਂ ਅਲੱਗ-ਅਲੱਗ ਕਮਰਿਆਂ 'ਚ ਬੈਠ ਕੇ ਪੀਂਦੇ? ਸੋ ਮੇਰੀ ਤੇ ਸਲਾਹ ਵਾ ਕਿ ਸਾਰਿਆਂ ਨੂੰ ਇਕੱਠੇ ਬੈਠ ਕੇ, ਇੱਕ ਜਗ੍ਹਾ ਬੈਠ ਕੇ ਕਮ ਸੇ ਕਮ ਚਾਹ ਸਵੇਰ ਦੀ ਚਾਹ ਜਿਹੜੀ ਇਕੱਠੇ ਪੀਓ ਤੇ ਸ਼ਾਮ ਦਾ ਜਿਹੜਾ ਡਿਨਰ ਆ ਉਹ ਇਕੱਠੇ ਬੈਠ ਕੇ ਇੱਕ ਜਗ੍ਹਾ ਇੱਕ ਟੇਬਲ ਖਰੀਦ ਲਓ, 5-7 ਹਜ਼ਾਰ ਰੁਪਏ ਦਾ ਟੇਬਲ ਆਉਂਦਾ, ਇਕੱਠੇ ਬੈਠ ਕੇ ਜਾਂ ਬੈੱਡ 'ਤੇ ਬੈਠ ਕੇ ਇੱਕੋ ਵਾਰੀ ਸਾਰੇ ਰੋਟੀ ਖਾਓ ਤੇ ਇਹਦੇ ਨਾਲ ਵੀ ਪਿਆਰ ਵੱਧਦਾ ਤੁਹਾਡੀ ਫੈਮਿਲੀ ਦਾ। ਠੀਕ ਆ ਜੀ। ਅੱਜ ਮੌਸਮ ਬਹੁਤ ਹੀ ਖੂਬਸੂਰਤ ਆ ਤੇ ਤੁਹਾਨੂੰ ਵਿਖਾਉਂਦੇ ਆ, ਬੱਦਲਵਾਈ ਹੋਈ ਹੈ। ਦੇਖੋ ਪਿੱਛੇ ਕਿੰਨਾ ਬੱਦਲ ਆਇਆ ਤੇ ਅਸੀਂ ਸੋਚਿਆ ਚਲੋ ਤੁਹਾਨੂੰ ਅੱਜ ਦਿਖਾਉਂਦੇ ਆ। ਕੋਠੇ ਤੇ ਜਾ ਰਿਹਾ ਮੈਂ, ਪਿੱਛੇ ਆ ਰਹੇ ਫੈਮਿਲੀ ਮੈਂਬਰਸ ਵੀ। ਆ ਗਿਆ ਦੀ ਛੱਤ ਤੇ। ਆ ਦੇਖੋ ਪਿੱਛੇ ਦਾ ਮਾਹੌਲ ਕਿੱਡਾ ਸੋਹਣਾ, ਬੱਦਲ ਹੋਇਆ ਇੱਕਦਮ। ਗਰਮੀ 'ਚ ਨਾ ਥੋੜ੍ਹੀ ਤਸਕੀਨ ਮਿਲਦੀ ਹੈ ਜਦੋਂ ਇਸ ਤਰ੍ਹਾਂ ਥੋੜ੍ਹੇ ਸਾਉਣ ਦਾ ਮਹੀਨਾ, ਜਦੋਂ ਬੱਦਲ ਆ ਜਾਂਦਾ ਨਾ ਤੇ ਉਦੋਂ ਇਸ ਤਰ੍ਹਾਂ ਲੱਗਦਾ ਵੀ ਰਿਲੈਕਸ ਬਿਲਕੁਲ ਫੀਲ ਹੁੰਦਾ, ਗਰਮੀ ਤੋਂ ਥੋੜ੍ਹੀ ਰਾਹਤ ਮਿਲਦੀ ਹੈ ਤੇ ਮਜ਼ਾ ਆਉਂਦਾ ਵਾ। ਆ ਦੇਖੋ ਪਿੱਛੇ ਬੱਦਲ।
ਸਾਉਣ ਦੇ ਮਹੀਨੇ ਦੇ ਬਾਰੇ ਮੈਡਮ ਜੀ ਕੀ ਕਹਿਣਾ ਚਾਹੋਗੇ?
ਸਾਉਣ ਦਾ ਮਹੀਨਾ ਬਹੁਤ ਵਧੀਆ, ਕਾਲੀਆਂ ਕਾਲੀਆਂ ਘਟਾਵਾਂ ਚੜ੍ਹ ਕੇ ਆਉਂਦੀਆਂ ਤੇ ਬਹੁਤ ਵਧੀਆ ਲੱਗਦਾ ਜਦੋਂ ਆਉਂਦੀਆਂ ਨੇ ਤੇ ਕਾਫੀ ਬਾਰਿਸ਼ ਹੁੰਦੀ।
ਕੋਈ ਬੋਲੀ ਸੁਣਾ ਦੇ ਸਾਉਣ ਦੇ ਮਹੀਨੇ ਦੀ।
ਬੋਲੀ ਕਿਹੜੀ ਸੁਣਾਵਾਂ, ਮੈਨੂੰ ਤਾਂ ਯਾਦ ਨਹੀਂ।
ਜਿਹੜੀ ਯਾਦ ਉਹ ਸੁਣਾ। ਉਹ ਵਾਲੀ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਕਿੱਦਾਂ ਸੀ?
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਤੇ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਮੈਂ ਤੇ ਨਹੀਂ ਹੋ ਜਾਣਾ ਹੈ, ਮੈਂ ਤੇ ਨਹੀਂ ਹੋ ਜਾਣਾ, ਇੱਦਾਂ ਨਹੀਂ ਹੈ, ਮੈਂ ਨਹੀਂ ਸਹੁਰੇ ਜਾਣਾ ਹੈ, ਕਿਉਂਕਿ ਜਿਹੜੀ ਔਰਤ ਹੁੰਦੀ ਹੈ ਉਦੋਂ ਆਪਣੇ ਪੇਕੇ ਘਰ ਗਈ ਹੁੰਦੀ ਹੈ ਸਾਉਣ ਦੇ ਮਹੀਨੇ 'ਚ, ਤੇ ਹਵਾਵਾਂ ਚੱਲ ਪਈ ਹੈ ਤੇ ਉਹ ਕਹਿੰਦੀ ਹੈ ਵੀ ਮੈਂ ਨਹੀਂ ਜਾਣਾ ਸਹੁਰੇ ਤੇ ਤੂੰ ਆਪਣੀ ਗੱਡੀ ਵਾਪਸ ਲੈ ਆ, ਹਨਾ। ਤੇ ਹਵਾਵਾਂ ਚੱਲਣ ਡੀਆਂ ਠੰਡੀਆਂ, ਤੁਹਾਨੂੰ ਮੇਰੇ ਵਾਲ ਹਿਲਦੇ ਨਜ਼ਰ ਆ ਰਹੇ ਹੋਣਗੇ। ਬੱਚੇ ਵੀ ਚਟਾਈ ਉੱਪਰ ਲੈ ਕੇ ਆ ਗਏ ਆ। ਆਹ ਦੇਖੋ,
ਠੰਡੀ ਹਵਾ 'ਚ ਕਹਿੰਦੇ ਬਹਿਣਾ,
ਠੰਡੀਆਂ ਹਵਾਵਾਂ ਮਾਣਨੀਆਂ,
ਠੰਡੀਆਂ ਹਵਾਵਾਂ 'ਚ ਬਹਿਣਾ।
ਮਜ਼ਾ ਆਉਂਦਾ ਬਹਿ ਕੇ ਨਾ ਹਵਾ 'ਚ। ਹਵਾ ਚੱਲਦੀ ਪਈ ਆ। ਤੇ ਮਿਸਟਰ ਕਾਲੀ ਕਿੱਦਾਂ? ਆਹ ਮੁੰਡਾ ਕਾਲੀ ਆ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਆ? ਇਹ ਸਾਡੇ ਗੁਆਂਢੀ ਨੇ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ, ਸਾਡੇ ਲਾਗੇ ਇੱਕ ਢਾਬ ਆ ਜਿਹਦੇ ਵਿੱਚ ਪਾਣੀ ਬਹੁਤ ਖਲੋਤਾ ਤੇ ਇੱਥੇ ਦਾ ਦ੍ਰਿਸ਼ ਬਹੁਤ ਸੋਹਣਾ। ਆਹ ਦੇਖੋ ਸਾਹਮਣੇ ਪੈਲੀਆਂ ਹੀ ਪੈਲੀਆਂ ਸਾਡੇ ਸਾਹਮਣੇ, ਸਾਡੇ ਘਰ ਦੇ ਸਾਹਮਣੇ ਆ। ਤੇ ਬੱਦਲ ਹੋਇਆ, ਇੱਕਦਮ ਮਜ਼ੇ ਵਾਲਾ ਮਾਹੌਲ ਬਣਿਆ ਹੋਇਆ। ਆਹ ਦੇਖੋ ਪਾਣੀ, ਜਦੋਂ ਹਵਾ ਧੱਕ ਰਹੀ ਹੈ ਨਾ ਇਹਨਾਂ ਨੂੰ, ਦੇਖੋ ਉਹ ਦੇਖੋ ਸਾਹਮਣੇ ਹਵਾ ਇਹਨਾਂ ਨੂੰ ਧੱਕ ਰਹੀ ਹੈ ਬੂਟਿਆਂ ਨੂੰ ਤੇ ਉਹ ਅੱਗੇ ਜਾਈ ਜਾ ਰਹੇ ਆ। ਆਹ ਦੇਖੋ ਅੱਗੇ ਜਾਈ ਜਾ ਰਹੇ ਬੂਟੇ।
ਬਣਾਇਆ ਸੀ, ਅੱਜ ਵੇਖੋ ਕਿੰਨਾ ਛੱਪੜ ਭਰ ਗਿਆ।
ਆਹੋ, ਛੱਪੜਾ ਪੂਰਾ ਭਰ ਜਾਂਦਾ ਨਾ।
ਹਾਂਜੀ।
ਹਾਂ, ਮੁੰਡਾ ਕਹਿ ਰਿਹਾ ਕਿ ਵੀ ਪੂਰੀ ਢਾਬ ਇੱਕਦਮ ਨਾ ਭਰ ਜਾਂਦੀ ਹੈ ਤੇ ਇਹ ਫੁੱਲ ਹੋ ਜਾਂਦੀ ਜਦੋਂ ਵੀ ਬਾਰਿਸ਼ ਆਉਂਦੀ ਹੈ। ਸਾਰਾ ਪੈਲੀਆਂ ਦਾ ਪਾਣੀ ਜਿਹੜਾ ਇੱਧਰੋਂ, ਪੈਲੀਆਂ ਦਾ ਪਾਣੀ ਸਾਰਾ ਇੱਧਰੋਂ ਇੱਧਰ ਢਾਬ ਦੇ ਵਿੱਚ ਆ ਜਾਂਦਾ ਵਾ, ਸਾਰੀ ਇੱਕਦਮ ਐ ਫੁੱਲ ਹੋ ਜਾਂਦੀ ਹੈ। ਇਹੋ ਸਾਡੇ ਲਾਗੇ ਦੀ ਖੂਬਸੂਰਤੀ ਸਾਨੂੰ ਵਧੀਆ ਲੱਗਦੀ ਹੈ। ਕਈਆਂ ਨੂੰ ਲੱਗਦਾ ਵੀ ਇਹ ਸ਼ਾਇਦ ਇਹ ਪਾਣੀ ਗੰਦਾ ਵਾ ਜਾਂ ਮਤਲਬ, ਪਰ ਇਹ ਵੀ ਵੇਖਣ 'ਚ ਵਧੀਆ ਲੱਗਦਾ ਵਾ, ਖੁੱਲ੍ਹਾ ਵਾ ਏਰੀਆ। ਤੇ ਆਪੋ ਆਪਣੀ ਨਜ਼ਰ ਦੀ ਗੱਲ ਆ, ਨਜ਼ਰ ਖੂਬਸੂਰਤ ਖੂਬਸੂਰਤ ਹੋਣੀ ਚਾਹੀਦੀ ਹੈ ਤੁਹਾਡੀ ਤੇ ਤੁਹਾਨੂੰ ਸਭ ਕੁਝ ਵਧੀਆ ਲੱਗੂਗਾ। ਜੇ ਤੁਹਾਡੀ ਨਜ਼ਰ 'ਚ ਖੂਬਸੂਰਤੀ ਨਹੀਂ ਹੈ ਤੇ ਤੁਹਾਨੂੰ ਚੰਗੀਆਂ ਚੀਜ਼ਾਂ ਵੀ ਮਾੜੀਆਂ ਲੱਗਣਗੀਆਂ।
ਆ ਕਿਸੇ ਨੇ ਲਾਗੇ ਘਰ ਬਣਾਇਆ ਸੀਗਾ ਤੇ ਅਜੇ ਇਨਕੰਪਲੀਟ ਆ, ਉਹਨਾਂ ਵਿੱਚ ਬੂਟੇ ਵਗੈਰਾ ਉੱਗ ਚੁੱਕੇ ਆ ਤੇ ਅਜੇ ਕੰਪਲੀਟ ਨਹੀਂ ਹੋਇਆ। ਸਾਰੇ ਜਗ੍ਹਾ ਵੇਖੋ ਕਿੱਦਾਂ ਘਾਹ ਵਗੈਰਾ ਉੱਗਿਆ ਹੋਇਆ। ਓ ਟਾਈਗਰ ਸੋਹਣੇ ਆ ਜੀ ਸਾਡਾ ਟਾਈਗਰ, ਸੋਹਣਾ ਸੋਹਣਾ ਬੇਬੀ। ਇਹ ਗੁੱਸਾ ਕਰ ਲੈਂਦਾ ਵਾ, ਕਹਿੰਦਾ ਨਾ ਨਹੀਂ ਨਹੀਂ ਨਹੀਂ। ਪਲੇਅਰ ਹੋ ਚੁੱਕੇ ਆ ਜਮਾ ਜੀ, ਪਹੁੰਚ ਚੁੱਕੇ ਆ ਗਰਾਊਂਡ 'ਚ ਤੇ ਮੈਚ ਚੱਲ ਰਿਹਾ ਇਹਨਾਂ ਦਾ।
ਚੱਲ ਰਿਹਾ ਮੈਚ।
ਹੋਰ ਵੀ ਮੁੰਡਿਓ ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ ਅੰਕਲ ਜੀ।
ਮੈਚ ਚੱਲਣ ਡਿਆ ਤੁਹਾਡਾ? ਠੀਕ ਆ, ਖੇਡੋ ਖੇਡੋ, ਤੁਸੀਂ ਆਪਣਾ ਖੇਡੀ ਜਾਓ, ਕੋਈ ਨਹੀਂ, ਖੇਡੋ ਖੇਡੋ। ਬੱਚੇ ਬਾਹਰ ਖੇਡ ਰਹੇ ਆ ਤੇ ਅੰਦਰ ਖਾਣਾ ਬਣ ਰਿਹਾ ਬੱਚਿਆਂ ਲਈ। ਮੋਮ ਇਹਨਾਂ ਦੇ ਖਾਣਾ ਬਣਾ ਰਹੇ।
ਰੈਡੀ ਗੋ। ਆਂਦੇ ਸੁਰਖਾਬ ਕੋ ਗਈ ਬੋਲ, ਪੈਰਾਂ ਦੇ ਵਿਚਕਾਰ ਰੱਖੀ ਬੋਲ।
ਮੁੰਡਾ ਕਹਿੰਦਾ ਜੀ ਕਮੈਂਟਰੀ ਵੇਖੋ।
ਆਂਦੇ ਗੁਰਸ਼ਰਨ ਨਾਲ ਬੋਲ ਕੱਲੀ, ਫੇਰ ਨਲਾਬਾਈ ਪਾਸਾਂ ਦੇ ਗੇਮ ਰੱਖ ਰਹੇ ਆ। ਦਿਲ ਗਿਆ ਪਿੱਛੇ ਭੱਜਾ ਭੱਜਾ। ਵੇਖੋ ਜੀ ਭਰੀ ਸ਼ੂਟ।
ਇਹ ਜੀ ਮੈਚ ਦੀ ਕਮੈਂਟਰੀ ਹੋ ਰਹੀ ਹੈ, ਕਾਲੀ ਸਿੰਘ ਕਮੈਂਟਰੀ ਕਰ ਰਹੇ ਨੇ।
ਸੁਰਖਾਬ ਨੇ ਭੇਜੀ ਨਲਾਬ ਵੱਲ, ਗੋਲੀ ਮਾਰੋ ਥੋੜੀਆਂ ਕਿੱਕਾਂ।
ਹੋਰ ਮਣੀ ਕੀ ਹਾਲ ਚਾਲ ਆ? ਠੀਕ ਠਾਕ ਆ?
ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ, ਪਹਿਲਾਂ ਬਾਏ ਕਰ ਦੇ।
ਚੱਲ ਉਹਨੂੰ ਖੇਡਣ ਦੋ। ਬਾਏ ਕਰ ਦੇ, ਚੱਲ ਬਾਏ ਕਰ ਦੇ। ਹਾਏ ਬਾਏ।
ਗੁੱਡ ਬੱਚਾ ਆ, ਗੁੱਡ ਬੱਚਾ।
ਨਿਆਣੇ ਬਹੁਤ ਮਸਤੀ ਕਰਦੇ ਇੱਥੇ। ਮੈਚ ਚੱਲਣ ਡਿਆ, ਗਪਾ ਗੱਪ ਚੱਲਣ ਡਿਆ ਮੈਚ, घपा घप चल रहा है मैच। और ये बॉल काली के पास आ चुकी है और काली किक मार लगा है। ओ ले मिस हो गई है। इधर दिलप्रीत ने आउट करता काली ਨੂੰ। हैं ਫੁੱਟਬਾਲ ਕਾਲੀ ਕੋ ਰੋਕਿਆ ਨਹੀਂ ਗਿਆ। ਹੁਣ ਦਿਲਪ੍ਰੀਤ ਦੀ ਵਾਰੀ ਆ। ਦਿਲਪ੍ਰੀਤ ਨੇ ਮਾਰੀ ਕਿੱਕ ਤੇ ਉਹ ਗਿਆ ਸੁਰਖਾਬ ਕੋ ਬਾਲ।
ਨਹੀਂ, ਪਹਿਲੀ ਚ ਝੋਲਿਆ ਸੀ।
ਆਹੋ, ਤੇ ਹੁਣ ਕੀ ਲੋੜ ਸੀ ਗੱਲ ਕਰਨ ਦੀ?
Hello guys.
ਤੇ ਗਾਇਜ਼ ਹੁਣ ਸਾਰੇ ਸਟੂਡੀਓ ਆ ਗਏ ਆ। ਆ ਵੇਖੋ ਸਾਰੇ ਸਟੂਡੀਓ ਬੈਠੇ ਆ ਆਰਾਮ ਨਾਲ ਠੰਡੇ ਏਸੀ ਵਿੱਚ, ਠੰਡੀ
ਆ ਭਾਜੀ ਵੀ ਆਏ ਜੇ, ਇਹਨਾਂ ਦਾ ਵੀ ਨਾਂ ਲੈ ਦਿਓ। ਆ ਜਿਹੜੇ ਥੱਲੇ ਲੱਗੇ ਆ, ਅਮਨ ਕਲੈਰਾ।
ਅਮਨ ਭਾਜੀ, ਕਲੈਰਾ ਭਾਜੀ ਆਏ ਇੱਥੇ ਸਟੂਡੀਓ।
ਆਪਣਾ ਭਰਾ।
ਤੇ ਆ ਵੇਖੋ ਪਾਪਾ ਮਿਊਜ਼ਿਕ ਡਾਇਰੈਕਟਰ।
ਇੱਧਰ ਇੱਧਰ ਇੱਧਰ
ਤੇ ਆ ਵੇਖੋ ਆ ਭਾਜੀ ਆਏ।
ਵੱਡੇ ਭਾਜੀ ਸੁੱਚਾ ਸੋਤਾ ਜੀ ਜਿਨ੍ਹਾਂ
ਬਹਿ ਜਾ, ਬਹਿ ਜਾ ਵੀਰ, ਬਹਿ ਜਾ, ਨਹੀਂ ਥਾਂ ਲੱਭਦੀ ਤੇ।
ਕਿਉਂ ਕੀ?
ਮੈਂ ਥੱਲੇ ਤੇ ਲੱਗਾ ਹੀ ਲੱਗਾ, ਥੱਲੇ ਵਿਆਹ ਕਰ, ਥੱਲੇ ਲੱਗਾ।
ਕਿਹਦੇ ਥੱਲੇ ਲੱਗਾ?
ਬੁੱਢੀ ਆਪਣੀ ਤੇ ਕਿ।
ਤੇ ਗੁਰੂਆ ਮੈਂ ਆਪਣੀ ਬੁੱਢੀ ਦੇ ਥੱਲੇ ਲੱਗਾ, ਬਗਾਨੀ ਦੇ ਤੇ ਨਹੀਂ ਨਾ ਲੱਗਾ।
ਤੇ ਉਹ ਚੰਗਾ ਇਹਨੂੰ, ਉਹ ਪਹਿਲਾਂ ਬਗਾਨੀ ਫੇਰ ਹੀ ਆਪਣੀ ਹੋਈ ਆ ਇਹਨੂੰ।
ਤੇ ਬਗਾਨੀ ਤੇ ਆਪਣੀ ਸੌਖੀ ਤੇ ਨਹੀਂ ਹੋਈ।
ਪਹਿਲਾਂ ਬਗਾਨੀ ਦੇ ਥੱਲੇ ਲੱਗਾ, ਹੁਣ ਆਪਣੀ ਕਰਕੇ ਫੇਰ ਥੱਲੇ ਲੱਗਾ, ਤੇ ਫਾਇਦਾ ਕੀ ਆ?
ਹਾਰ ਜਾਇ
ਸਟੂਡੀਓ ਤੇ ਅੱਜ ਦੂਸਰਾ ਗਾਣਾ ਲੱਗੇ ਆ ਜੀ ਡੱਬ ਕਰਨ।
ਰੈੱਡ ਬੱਤੀ।
ਮਾਤਾ ਜੀ ਵੀ ਨਾਲ ਨਾਲ। ਮੈਂ ਰਹਾਂ ਤੇਰੇ ਨਾਲ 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 ਨੀ, ਜ਼ਿੰਦਗੀ ਦੇ ਜਿੰਨੇ ਆਉਣੇ ਸਾਲ ਸਾਲ ਨੀ।
ਬਿਲਕੁਲ ਸਹੀ ਆ।
ਤੇ ਆਰਜੈਜ ਅਫੀਸ਼ੀਅਲ ਚੈਨਲ ਵਾਲੇ ਭਾਜੀ ਹੁਣਾਂ ਦੇ ਵਾਈਫ, ਸਰ ਹੁਣਾਂ ਦੇ ਵਾਈਫ ਨਾਲ ਨਾਲ ਉਹ ਵੀ ਸਟੂਡੀਓ ਵਰਕ ਵਿੱਚ ਕਾਫੀ ਖਾਸ ਭੂਮਿਕਾ ਨਿਭਾਉਂਦੇ ਨੇ। ਜੇ ਕਿਤੇ ਕੋਈ ਊਚ ਨੀਚ ਜਾਂ ਕਿਤੇ ਗਲਤੀ ਹੋਵੇ, ਦੱਸਦੇ ਨੇ ਸਰ ਹੁਣਾਂ ਨੂੰ।
ਤੇ ਫਿਰ ਅੱਗੇ ਬੋਲਿਆ ਵੀ ਤੁਹਾਡੇ ਮੋਢੇ ਉੱਤੇ ਲੱਗਿਆ ਸਟਾਰ ਜੀ। ਇਹ ਵੱਖਰੀ ਗੱਲ ਆ। ਜਿਸ ਤਰ੍ਹਾਂ ਉਹਨੂੰ ਛੱਡਿਆ, ਇਹਨੂੰ ਵੀ ਇਸੇ ਤਰ੍ਹਾਂ ਛੱਡਣਾ, ਠੀਕ? ਸਟਾਰ ਜੀ, ਸਾਡੇ ਮੋਢੇ ਉੱਤੇ ਲੱਗਿਆ ਸਟਾਰ ਜੀ, ਹਨਾ, ਇਦਾਂ ਛੱਡਿਆ।
ਆਰਜੈਜ ਅਫੀਸ਼ੀਅਲ ਆਰਜੈਜ ਸਟੂਡੀਓ ਵਾਲੇ ਥੋੜਾ ਸਮਝਾ ਰਹੇ ਨੇ ਮੇਰੀ ਵਾਈਫ।
ਗੰਨ ਕਰਨ ਲੱਗੇ ਸੁਣੋ ਸਰਦਾਰ ਜੀ। ਜ਼ਰੂਰੀ ਨਹੀਂ ਵੀ ਤੂੰ ਇੱਕਦਮ ਨਾਲੇ ਬੋਲਣੀ ਬੋਲਣੀ ਹੈ। ਤੂੰ ਇਸ ਤਰ੍ਹਾਂ ਕਰ ਸਕਦੀ ਹੈ ਕਿ ਵੀ ਉਹਨੂੰ ਥੋੜਾ ਸਟੇ ਕਰਕੇ, ਸਾਹ ਲੈ ਕੇ, ਰੈੱਡ ਵਰਡ ਹੈ ਨਾ ਜਿਹੜਾ, ਉੱਤੇ ਪੂਰਾ ਐ ਸਟ੍ਰੈਸ, ਰੈੱਡ ਰੈੱਡ ਬੱਤੀ ਜੇ
ਗੱਡੀ ਦੇ ਉੱਤੇ ਲੱਗ ਜੇ ਜੀ ਪਿੰਡ ਵਿੱਚ ਟੌਰ।
ਖਿੜ ਕੇ ਬੋਲਣੇ। ਹਾਂਜੀ, ਗਾਣਾ ਆਪਾਂ ਰਿਕਾਰਡ ਕਰ ਲਿਆ ਆ। ਇਹਨਾਂ ਦੇ ਵੋਕਲਸ ਲੈ ਲਏ ਨੇ, ਅਮਨ ਖਲੈਰੇ ਦੇ ਤੇ ਉਹਨਾਂ ਦੇ ਵਾਈਫ ਜਸਲੀਨ ਦੇ ਵੋਕਲਸ ਆਪਾਂ ਡਨ ਕਰ ਲਏ ਨੇ ਤੇ ਹੁਣ ਮਿਊਜ਼ਿਕ ਬਣਾਉਣ ਦਾ ਕੰਮ ਸ਼ੁਰੂ ਕਰਾਂਗੇ।
ਨੀ ਦੇਖੀ ਸਾਰੀ ਦੁਨੀਆ।
ਮੇਰੇ ਤੋਂ ਬਾਅਦ, ਮੇਰੇ ਗਾਣੇ ਤੋਂ ਬਾਅਦ ਆਪਣਾ ਭਰਾ।
ਲਓ ਜੀ, ਮੇਰੇ ਗੁਰੂ ਜੀ ਉਸਤਾਦ ਜਗਜੀਤ ਸਿੰਘ ਜੀ ਆਰਜੈਜ ਗੁਰੂ ਜੀ ਨੇ, ਜਿਹੜੇ ਮੈਨੂੰ ਸਿਖਾ ਰਹੇ ਨੇ।
ਉਹ ਤੇ ਠੀਕ ਆ, ਉਹ ਤੇ ਠੀਕ ਆ, ਪਰ ਤੇਰੇ ਕੋਲ ਗਾਇਆ ਕਿਉਂ ਨਹੀਂ ਜਾ ਰਿਹਾ? ਕੀ ਪ੍ਰੋਬਲਮ ਕੀ ਆ ਰਹੀ ਹੁਣ? ਹੈਂ, ਘੁੰਮ ਫਿਰ ਲਿਆ, ਠੀਕ ਆ, ਵਧੀਆ, ਤੂੰ ਘੁੰਮ ਫਿਰ ਕੇ ਆਇਆ ਬਾਹਰੋਂ, ਪਰ ਤੈਨੂੰ ਗਾਉਣਾ ਭੁੱਲਦਾ ਜਾਂਦਾ।
ਓਕੇ ਉਸਤਾਦ ਜੀ।
ਹਾਂ, ਥੋੜਾ ਆਪਣੇ ਵੱਲ ਖਿਆਲ ਕਰ ਹੁਣ, ਥੋੜਾ ਸੀਰੀਅਸ ਹੋ ਜਾ। ਹਾਂ।
ਓਕੇ ਓਕੇ ਉਸਤਾਦ ਜੀ, ਆਓ ਇੱਕ ਵਾਰੀ, ਸੌਰੀ, ਇੱਕ ਵਾਰੀ ਆਓ, ਮੈਂ ਕੋਸ਼ਿਸ਼ ਫੇਰ ਦੁਬਾਰਾ ਕਰਦਾ।
ਇਦਾਂ ਨਹੀਂ ਚੰਗਾ ਲੱਗਦਾ। ਠੀਕ ਹੈ, ਠੀਕ ਹੈ।
ਓਕੇ ਉਸਤਾਦ ਜੀ। ਹਾਂ, ਆਪਾਂ ਕਈਆਂ ਦੇ ਵਹਿਮ ਦੂਰ।
ਤੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਆ ਤੇ ਕਿਰਪਾ ਕਰਕੇ ਸਾਡੀ ਸਪੋਰਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।